ਬਟਾਲਾ ਕਾਦੀਆਂ ਰੋਡ ਤੇ ਗੰਦੇ ਨਾਲੇ 'ਚੋਂ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ 'ਚ ਸਨਸਨੀ ਫੈਲ ਗਈ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਨੌਜਵਾਨ ਦੀ ਲਾਸ਼ ਨੂੰ ਗੰਦੇ ਨਾਲੇ 'ਚੋਂ ਬਾਹਰ ਕੱਢਿਆ। ਲਾਸ਼ ਦੀ ਪਹਿਚਾਣ ਸਾਹਿਲ ਚੌਵੀ ਸਾਲ ਪੁੱਤਰ ਜਿੱਤਾ ਵਾਸੀ ਬਾਲਮੀਕੀ ਮੁਹੱਲਾ ਕਾਦੀ ਵਜੋਂ ਹੋਈ। ਮ੍ਰਿਤਕ ਦੀ ਮਾਂ ਪੰਮੀ ਨੇ ਦੱਸਿਆ ਕਿ ਉਸ ਦੇ ਲੜਕੇ ਨੂੰ ਕੁਝ ਦੋਸਤ ਉਸ ਦੇ ਕੱਲ੍ਹ ਦੁਪਹਿਰ ਇੱਕ ਵਜੇ ਭਜਾ ਕੇ ਲੈ ਗਏ ਸੀ, ਜਿਸ ਤੋਂ ਬਾਅਦ ਉਹ ਘਰ ਨਹੀਂ ਵਾਪਸ ਪਰਤਿਆ।
ਕੱਲ ਦਾ ਗਿਆ ਇੱਕ ਡੇਢ ਵਜੇ ਦਾ।
ਕੀ ਕਹਿ ਗਿਆ?
ਪਤਾ ਨਹੀਂ ਮੈਨੂੰ, ਮੈਂ ਤੇ ਕੰਮ ਤੇ ਗਈ।
ਤੇ ਤੂੰ ਵੇਖ, ਤੂੰ ਤੇ ਵਸਾਹ ਨਹੀਂ ਖਾਂਦੀ ਹੁੰਦੀ, ਤੂੰ ਤੇ ਮੰਗਰ।
ਮੈਂ ਵਸਾ ਨਹੀਂ ਖਾਂਦੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ।
ਹਾਂ, ਅੱਛਾ।
ਨਾਲ ਤਿੰਨ ਜਣੇ ਮੁੰਡੇ ਸੀ ਉਹਦੇ ਨਾਲ, ਆਪ ਦੋ ਆ ਗਏ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਏ ਆ।
ਕਿਹੜੇ ਸੀ ਮੁੰਡੇ ਉਹ?
ਮੈਨੂੰ ਨਹੀਂ ਪਤਾ ਕਿੱਥੇ ਛੱਡ ਆਏ ਆ।
ਮੁੰਡਿਆਂ ਦੀ ਪਛਾਣ?
ਨਾਲ ਆ ਸੁਮੀ ਤੇ ਤੇ ਨਾਲ ਗੁੱਡਾ ਸੀ। ਮੈਂ ਇਹਨਾਂ ਨੂੰ ਰਾਤ ਦੀ ਕਹਿਣੀ, ਮੇਰਾ ਮੁੰਡਾ ਲੱਭ ਕੇ ਲਿਆ ਦੋ, ਮੇਰਾ ਮੁੰਡਾ ਲੱਭ ਕੇ ਲਿਆ ਦੋ।
ਜੀਤਾ ਮੇਰਾ ਨਾਂ, ਸਾਹਿਲ ਇਹਦਾ ਨਾਂ ਸੀ। ਇਹ ਕੱਲ ਦਾ ਤਿੰਨ ਵਜੇ ਤੱਕ ਗਿਆ ਘਰੋਂ।
ਖੜਿਆ ਕਿੰਨੇ ਕਿੰਨੇ ਉਹਨਾਂ ਦਾ ਨਾਮ ਲਓ।
ਖੜੇ ਸਾਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ।
ਕਿੰਨੇ ਵਜੇ ਦਾ ਗਿਆ ਕੱਲ?
ਇਹ ਦੋ ਤਿੰਨ ਵਜੇ ਤੱਕ ਗਿਆ ਘਰੋਂ, ਰਾਤ ਘਰ ਨਹੀਂ ਆਇਆ ਸਾਰੀ।
ਰਾਤ ਤੱਕ ਗਿਆ? ਕੀ ਪੁੱਛਿਆ ਨਹੀਂ ਸਾਰੇ ਬਾਕੀ?
ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਚੁੱਕੇ ਆ, ਕਿਉਂਕਿ ਅਸੀਂ ਬਾਅਦ ਚ ਰਿਪੋਰਟ ਤਦ ਕਰਨੀ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ।
ਨਹੀਂ, ਘਰੋਂ ਦੱਸਣਾ ਕਿਹਨਾਂ ਨੇ ਖੜਿਆ ਵਾ?
ਹਾਂਜੀ,
ਕਿੱਥੋਂ ਮਿਲਿਆ?
ਇਹਨਾਂ ਨੇ ਖੜਿਆ ਘਰੋਂ, ਦੱਸ।
ਕਿੱਥੋਂ ਮਿਲਿਆ ਇਹ?
ਘਰੋਂ ਤੇ ਇਹ ਤਿੰਨੇ ਭੱਜੇ ਆ ਇਧਰੋਂ, ਇਹ ਖੁੱਡਾ ਤੇ ਉਹ ਸੰਮੀ ਤੇ ਤੇ ਇਹ ਇਧਰੋਂ ਸਮਾਨ ਲੈ ਕੇ ਤਿੰਨੇ ਭੱਜੇ, ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ।
ਉਰੇ ਆਓ ਇੱਧਰ, ਇੱਧਰ ਆਓ। ਇੱਧਰ ਆਓ। ਭਾਜੀ, ਇੱਕ ਰਿਕੁਐਸਟ ਹੈ, ਕਿੱਥੋਂ ਮਿਲਿਆ ਇਹ? ਕਿੱਥੋਂ ਮਿਲਿਆ?
ਹਾਂਜੀ, ਇਹ ਇੱਥੋਂ ਹੀ ਸਾਨੂੰ ਮਿਲਿਆ। ਮੈਂ ਤੇ ਕੰਮ ਤੋਂ ਆਇਆ, ਹੁਣ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਲਾਸ਼ ਕਿਸੇ ਦੀ ਪਈ, ਆਣ ਕੇ ਵੇਖ ਲਓ।
ਇਹ ਜੀ ਇੱਕ ਅਹ, ਸਾਹਿਲ ਪੁੱਤਰ ਜੀਤਾ ਵਾਸੀ ਵਾਲ- ਵਾਲਮੀਕ ਮਹੱਲਾ ਦੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਨ ਰੋਡ ਆ ਆਪਣੇ ਦੁਰਗਾ ਲਾਗੇ, ਤੇ ਇਹਦੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਵੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਉਹ ਕਰਾਂਗੇ। ਦੇਖ ਰਹੇ ਹਾਂ, ਇਹਦਾ ਪੋਸਟਮਾਰਟਮ ਕਰਾਵਾਂਗੇ, ਪਤਾ ਲੱਗੇਗਾ ਕਿ ਹਾਲਾਤ ਨਾਲ ਜਿਹੜੀ ਹੈ ਇਹਦੀ ਮੌਤ ਹੋਈ ਹੈ। ਅਜੇ ਕੁਛ ਨਹੀਂ, ਅਜੇ ਤਾਂ ਇਨੀਸ਼ੀਅਲ ਅਜੇ ਆਈ ਹੈ ਤੁਹਾਡੇ ਸਾਹਮਣੇ, ਦੇਖ ਕੇ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।